ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਕਰਦੇ ਹਾਂ Brar cattle Farm ਤੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਤੁਹਾਡੇ ਲਈ ਲੈ ਕੇ ਆਏ ਵੀਰੇ ਇੱਕ ਨਗ ਪਹਿਲੇ ਸੂਏ ਵੀਰੇ ਵੈੜ ਨੇ ਸੂਣਾ। ਤੁਸੀਂ ਹਵਾਨਾ ਚੈੱਕ ਕਰ ਸਕਦੇ ਹੋ, ਤੁਸੀਂ ਥਣ ਬੰਨੇ ਵੇਖ ਸਕਦੇ ਹੋ, ਬਾਡੀ ਬਣਤਰ ਵੇਖ ਸਕਦੇ ਹੋ ਬਾਈ। ਪਹਿਲੇ ਸੂਏ ਵੀਰੇ ਵੈੜ ਨੇ ਸੂਣਾ, ਆਸ ਆ ਬਈ ਤੇਰਾਂ ਤੋਂ ਚੌਦਾਂ ਲੀਟਰ ਦੁੱਧ ਕੱਢੂਗੀ। ਵੇਖ ਸਕਦੇ ਹੋ ਵੀਰੇ, ਜਰਸੀ ਕ੍ਰੋਸ ਆ, ਦੋ ਦੰਦ ਆ ਵੀਰੇ। ਥਣ ਦੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਵੇਖ ਸਕਦੇ ਹੋ ਕਿਸਾਨ ਵੀਰੋ, ਬਹੁਤ ਵਧੀਆ ਵੀਰੇ। ਹਵਾਨਾ ਦੇਖ ਸਕਦੇ ਹੋ ਤੁਸੀਂ, ਜਰਸੀ ਕ੍ਰੋਸ ਆ ਵੀਰੇ। ਇਹਦਾ ਮੁੱਲ ਬਾਈ ਹਰਗੇ ਵੀਰੇ ਬਿਆਲੀ ਹਜ਼ਾਰ ਰੁਪਇਆ ਮੁੱਲ ਕਰਦੇ ਆ। ਪਿੰਡ ਕੌਣੀ ਆ, ਜੋ ਉੱਤੇ ਤੁਹਾਨੂੰ ਕੰਟੈਕਟ ਨੰਬਰ ਚੱਲ ਰਿਹਾ ਉਹ ਬਾਈ ਦਾ, ਬਾਈ ਦਾ ਤੁਸੀਂ ਨਾ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਸੋਹਣੀ ਹਾਈਟ ਦੀ ਆ ਵੈੜ ਵੀਰੇ, ਦੇਖ ਹੀ ਸਕਦੇ ਹੋ ਤੁਸੀਂ। ਮੁੱਲ ਬਾਈ ਹਰਗੇ ਦਾ ਬਿਆਲੀ ਹਜ਼ਾਰ ਰੁਪਇਆ ਮੁੱਲ ਕਰਦੇ ਆ, ਦੋ ਦੰਦ ਆ ਵੀਰੇ, ਥਣ ਬੰਨੇ ਦੀ ਚੰਗੀ ਆ। ਬਾਕੀ ਬਈ ਇਦਾਂ ਦੀਆਂ ਵੀਡੀਓ ਇੱਥੇ ਇਹ ਚੈਨਲ ਤੇ ਤੁਹਾਨੂੰ ਮਿਲਦੀਆਂ ਰਹਿੰਦੀਆਂ, ਤੋਂ ਇੱਕ ਰਿਕੁਐਸਟ ਹੀ ਆ, Brar cattle Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਬਾਈ ਤੇ ਇਦਾਂ ਦੀਆਂ ਵੀਡੀਓ ਇੱਥੋਂ ਜ਼ਰੂਰ ਦੇਖੋ। Thank you ਬਾਈ ਜੀ।